ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਇਹ ਫੋਟੋ ਕਦੇ ਕੰਮ ਨਹੀਂ ਇਹਨਾਂ ਟਾਈਮ

थैंक यू सर। बिल्कुल ठीक है सर। हां जी सर। लो। और रेडिक से एन एस नीड डिपार्टमेंट से और डॉक्टर फ्रॉम डिपार्टमेंट ऑफ पैटिशियंस सर आते हैं। ਦਾਲਿਸੇ ਸੇ ਬੜਾ ਜ਼ਰੂਰੀ ਸੀ ਸਾਡੇ ਲਈ ਫੋਟੋਗ੍ਰਾਫਰ ਜੀ ਜੀ ਅੱਜ ਮੈਂ ਮੰਨਿੰਦਰ ਸਰ ਆਵਾਂਗੇ ਸਰ ਸਰ ਹੀ ਹੈਲਪਡ ਮੀ ਅ ਲੋਟ ਡਾਕਟਰ ਸੁਨੀਲ ਫਾਰ ਆ ਡਾਕਟਰ ਮਨਜਿੰਦਰ ਇਹ ਨਾ ਹੁੰਦਾ ਸਿਰਫ ਹੋਣਾ ਨਹੀਂ ਸੀ ਕੰਮ ਠੀਕ ਹੈ ਜੀ ਐਂਡ ਦੂਜੇ ਸਰ ਐਨੈਸਥੀसिया ਡਿਪਾਰਟਮੈਂਟ ਸਰ ਦੇ ਬਰੀਲੀ ਹੈਲਪਡ ਅਸ ਸ਼ੁਰੂ ਕਿਤੇ ਕੀ ਸ਼ੁਰੂਆਤ ਕਿੱਥੇ ਕੀਤੀ ਹੈ ਪਟਿਆਲਾ ਤੋਂ ਤੇ ਅਸੀਂ ਪ੍ਰਾਇਮਰੀ ਕੇਅਰ ਦੇ ਵਿੱਚ ਬਹੁਤ ਪਹਿਲਾਂ ਕੀਤੀ ਸੀ ਜੀ ਇਹ 2022 ਆ ਕੇ ਕਰਤੀ ਜਿਹੜੇ 100 100 ਮੁਹੱਲਾ ਕਲੀਨਿਕ ਸੀ ਤੇ 2023 ਦੇ ਵਿੱਚ ਅਸੀਂ ਜਿਹੜਾ ਸੀਗਾ ਉਹ ਅਸੀਂ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਇਹ ਜਿਹੜੀ ਆ ਗਈ ਆ 26 ਜਨਵਰੀ 2024 ਨੂੰ ਜਿਹੜੀ ਹੋਈ ਸਾਡੀ ਸ਼ੁਰੂ ਕੀਤੀ ਸੀ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜੀ ਸੈਕੰਡਰੀ ਕੇਅਰ ਹੈ ਜ਼ਿਲ੍ਹਾ ਹਸਪਤਾਲ ਸਾਊਥ ਜਿਹੜਾ ਹਸਪੀਟਲ ਜਿਹੜੇ ਹੈਲਥ ਐਂਡ ਫੈਮਿਲੀ ਵੈਲਫੇਅਰ ਦੇ ਹਸਪਤਾਲ ਆ ਉਹਦੇ ਚ ਮੈਡੀਕਲ ਕਾਲਜ ਆ ਜਿਹੜੇ ਪੂਰੇ ਕਵਰ ਨਹੀਂ ਆਉਦੇ ਅੱਜ ਅਸੀਂ ਜਿੰਦਰਾ ਹਸਪਤਾਲ ਦੀ ਐਮਰਜੈਂਸੀ ਸ਼ੁਰੂ ਕਰ ਰਹੇ ਆ ਕਿ ਐਮਰਜੈਂਸੀ ਦੇ ਕਿਸੇ ਮਰੀਜ਼ ਨੂੰ ਕੋਈ ਦਵਾਈ ਨਹੀਂ ਬਖਾਣੀ ਜੀ ਸਾਰੀਆਂ ਦਵਾਈਆਂ ਅੰਦਰੋਂ ਨਾਲ ਲਈਏ ਉਹਦੇ ਚਾਹੁੰਦੇ ਜਿਹੜੀ ਐਨ ਜੀਓ ਵੀ ਸਪੋਰ ਪ੍ਰਾਇਮਰੀ ਕੇਅਰ 100% ਹੈ ਜੀ ਸੈਕੰਡਰੀ ਕੇਅਰ 100% ਹੈ ਤੇ ਹੁਣ ਅਸੀਂ ਟਰਸਰੀ ਕੇਅਰ ਤੇ ਸ਼ੁਰੂਆਤ ਕੀਤੀ ਆ ਤੇ ਇਹ ਐਮਰਜੈਂਸੀ ਤੋਂ ਸ਼ੁਰੂਆਤ ਕੀਤੀ ਆ ਹੌਲੀ ਹੌਲੀ ਬਾਕੀ ਸਾਰੇ ਵੀ ਜਿਹੜਾ ਤੁਹਾਡਾ ਐਮਸੀਐਚ ਵਿੰਗ ਹੈ ਜੱਚਾ ਬੱਚਾ ਕੇਂਦਰ ਆ ਉਹਦੇ ਵਿੱਚ ਸੁਪਰ ਸਪੈਸ਼ੈਲਿਟੀ ਵਿੰਗ ਆ ਉਹਦੇ ਵਿੱਚ ਉਹ ਵੀ ਸਾਰੀ ਕਰਾਂਗੇ ਉੱਥੇ ਵੀ 80% ਅਸੀਂ 90% ਨੂੰ ਮਿਲ ਲਈ ਆ ਉੱਥੇ ਵੀ ਲੇਕਿਨ ਉਹ 100% ਨਹੀਂ ਆਇਆ ਅੱਜ 100% ਸੀ ਜਿਹੜਾ ਟਾਰਗੇਟ ਆ ਅਚੀਵ ਕੀਤਾ ਜੀ ਡਾਕਟਰ ਸਾਹਿਬ ਕਈ ਡਾਕਟਰ ਸਰ ਬਾਰੂਨ ਜੋ ਆ ਇਹ ਲਿਖ ਕੇ ਦੇ ਰਹੇ ਨੇ ਉਹ ਵੀ ਅਵੇਲੇਬਲ ਹੋਣਗੇ ਹਾਂ ਉਹ ਜਿਹੜੇ ਜਿਸ ਤਰ੍ਹਾਂ ਮੈਂ ਤੁਹਾਨੂੰ ਉਹ ਜਿਹੜੀ ਆਪਟੀ ਦੀ ਮੈਡੀਸਿਨ ਦੀ ਹੈ ਉਹ ਅਜੇ ਨਹੀਂ ਹੈ ਜਦੋਂ ਸਾਡੇ ਕੋਲੇ ਪੂਰਾ ਅਰੇਂਜਮੈਂਟ ਹੋ ਜਾਏਗਾ ਫਿਰ ਅਸੀਂ ਉਹ ਸ਼ੁਰੂ ਕਰਾਂਗੇ ਉਹ ਵੀ ਲਾਂਚ ਕਰਾਂਗੇ ਟਰਸਟੀ ਘੇਰ ਚਾਹੇ ਨਹੀਂ ਦੇ ਰਹੇ ਉਹਦੇ ਵਿੱਚ ਐਮਰਜੈਂਸੀ ਦਾ ਸ਼ੁਰੂ ਕੀਤਾ ਅਸੀਂ ਅਜੇ ਇਸ ਲਈ ਇੱਕ ਬੱਚਾ ਵਾਰ ਦੇ ਵਿੱਚ ਇੱਕ ਕਾਲ ਪੱਥਰ ਜਿਹੜੇ ਇੱਕ ਮਾਡਲ ਹੋਇਆ ਉਹ ਵਾਰ ਕੰਮ ਆਇਆ ਤੇ ਦੇਖੋ ਉਹਦੇ ਚ ਤੁਸੀਂ ਉਹਨੂੰ ਐਕਸੀਡੈਂਟ ਨਹੀਂ ਕਹਿ ਸਕਦੇ ਉਹ ਤਾਂ ਇੱਕ ਸਪਾਰਕਿੰਗ ਹੋਈ ਆ ਮੜੀ ਜੀ ਫਲੱਗ ਦੇ ਸਪਾਰਕਿੰਗ ਹੋਈ ਆ ਐਂਡ ਸਟਾਫ ਐਕਟਡ ਇਮੀਡੀਏਟਲੀ ਐਂਡ ਮੈਂ ਅਪਰੀਸ਼ੀਏਟ ਵੀ ਕੀਤਾ ਸੀ ਸਟਾਫ ਦਾ ਕਿ ਬਹੁਤ ਵਧੀਆ ਪ੍ਰੋਮਪਟ ਐਕਸ਼ਨ ਸੀ ਉਹਨਾਂ ਨੇ ਬੱਚੇ ਸ਼ਿਫਟ ਕਰਤੇ ਕਿਸੇ ਦਾ ਕੋਈ ਕਿਸੇ ਕਿਸਨ ਦਾ ਕੋਈ ਦਿੱਕਤ ਵੀ ਨਹੀਂ ਆਈ ਕਿਸੇ ਨੂੰ ਕਿਤਾ ਪਾਰਟ ਵਗੈਰਾ ਤੋਂ ਹੋਈ ਹੈ ਬੇ ਹਾਂਜੀ ਫੰਡ ਵਗੈਰਾ ਇਹਦੇ ਫੰਡ ਦੀ ਕੋਈ ਲਿਮਿਟੇਸ਼ਨ ਨਹੀਂ ਆ ਜਿੰਨਾ ਫੰਡ ਚਾਹੀਦਾ ਹੋਵੇਗਾ ਦੇਾਂਗੇ ਉਹਨਾਂ ਨੂੰ ਇਹਨਾਂ ਦੀ ਪਾਵਰ ਵਧਾਤੀਆਂ ਸੀ ਮੈਡੀਕਲ ਡਾਇਰੈਕਟਰ ਪ੍ਰਿੰਸੀਪਲ ਦੀਆਂ ਮੈਡੀਕਲ ਸੁਪਰਡੈਂਟ ਦੀਆਂ ਵੀ ਜਦੋਂ ਉਹਨਾਂ ਨੂੰ ਦਵਾਈ ਚਾਹੀਦੀ ਖਰੀਦ ਲੈਣਾ ਇਹ ਉਹ ਸਾਰੀਆਂ ਅਸੀਂ ਜਿਹੜੀਆਂ ਪਾਵਰਸ ਆ ਗਿਆ ਐਸਐਮਐਸ ਦੀਆਂ ਸਿਵਲ ਸਰਜਨ ਦੀਆਂ ਡਾਇਰੈਕਟਰ ਦੀਆਂ ਡੀਆਰਐਮਈ ਦੀਆਂ ਔਰ ਜਿਹੜੇ ਆਪਣੇ ਡਾਇਰੈਕਟਰ ਪ੍ਰਿੰਸੀਪਲ ਨੇ ਸਾਰੀ ਦੀ ਪਾਵਰ ਵਧਾ ਦਿੱਤੀ ਜਦੋਂ ਤੁਹਾਨੂੰ ਦਵਾਈ ਚਾਹੀਦੀ ਜਦੋਂ ਲੋੜ ਪੈਂਦੀ ਹੈ ਖਰੀਦ ਲਓ ਤੇ ਇਸ ਤੋਂ ਸਿਵਾਏ ਸਾਡਾ ਜਿਹੜਾ ਸਾਹਮਣੇ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣ ਰਿ ਸਾਫ ਸੁਥਰੇ ਜਗ੍ਹਾ ਹੋਏਗੀ ਬੈਣ ਦੀ ਹੋਏਗੀ ਪਾਣੀ ਹੋਏਗਾ ਕੰਟੀਨ ਚਾਹ ਹੋਏਗੀ ਔਰ ਸਾਫ ਸੁਥਰੇ ਬਾਥਰੂਮ ਹੋਣਗੇ ਔਰ ਦਵਾਈਆਂ ਮਿਲਣਗੀਆਂ 24 ਘੰਟੇ ਉੱਥੋਂ ਤੇ ਉਹ ਸਾਰਾ ਵੀ ਜਿਹੜਾ ਸਾਡਾ ਸੈਂਟਰ ਹੈ ਉਹ ਅਗਲੇ ਮਹੀਨੇ ਸ਼ੁਰੂ ਹੋ ਜਾਏਗਾ ਉਹ ਪਹਿਲਾ ਆਪਣੀ ਕਿਸਮ ਦਾ ਪੂਰੇ ਦੇਸ਼ ਵਿੱਚ ਪਹਿਲਾ ਜਿਹੜਾ ਪ੍ਰਾਹਸਤਾਲ ਦੇ ਵਿੱਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ ਉਹ ਸਾਡਾ ਤਿਆਰ ਹੋ ਜਾਏਗਾ ਅਗਲੇ ਮਹੀਨੇ ਸਰ ਜੀ ਮੈਡੀਸਨ ਲਈ ਹੈ ਸੂਤ ਅਲੱਗ-ਅਲੱਗ ਬਣਾਈ ਜਾਣਗੇ ਆ ਬਿਲਕੁਲ ਬਣਾਈ ਜਾਣਗੇ ਜੀ ਪਰ ਆਮ ਰਜਿਸਟਰੀ ਦੇ ਬਿਲਕੁਲ ਸਾਹਮਣੇ ਸਾਰੀਆਂ ਦਵਾਈਆਂ ਉਹਨਾਂ ਨੂੰ ਮਿਲਣਗੀਆਂ ਤੇ ਬਾਕੀ ਸਾਡੀ ਇੰਟਰਨੈਟ ਸਪਲ ਜਿੰਨੇ ਤੁਹਾਡੇ ਡਿਪਾਰਟਮੈਂਟ ਹੈ ਉਹ ਆਪਣਾ ਜਿਹੜਾ ਸਾਡਾ ਸੈਟਰਲ ਸਟੋਰ ਹਥੋਂ ਦਵਾਈ ਲੈਣਦੇ ਸਰ ਜਿਵੇਂ ਅੱਜ ਪਟਿਆਲਾ ਚ ਸ਼ੁਰੂ ਹੋਇਆ ਹੋਰ ਪੰਜਾਬ ਦੇ ਵਿੱਚ ਕਿਹੜੇ ਸ਼ਹਿਰਾਂ ਚ ਦੇਖੋ ਜਿਹੜਾ ਪ੍ਰਾਇਮਰੀ ਕੇਅਰ ਹੈ ਮਹੱਲਾ ਕਿਉਂਕਿ ਆਮ ਆਦਮੀ ਜਿਹੜੇ ਚ ਪੱਲਾ ਹੋ ਚੁੱਕਿਆ ਉਸ ਤੋਂ ਬਾਅਦ ਜ਼ਿਲ੍ਹਾ ਹਸਪਤਾਲ ਸਾਉਡੀ ਜਨ ਹਸਪੀਟਲ ਚ ਅਸੀਂ 26 ਜਨਵਰੀ 2024 ਨੂੰ ਉਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋ ਚੁੱਕਿਆ ਹੁਣ ਇਹ ਟਰਸ਼ੀ ਕੇਅਰ ਅਸੀਂ ਐਮਰਜੈਂਸੀ ਦੇ ਵਿੱਚ ਅੱਜ ਕੀਤਾ ਹੈਗਾ ਹੋਲੀ ਹੋਲੀ ਐਕਸਪੈਂਡ ਕਰਾਂਗੇ ਸਰ ਇੱਕ ਮੀਟੀਕਲ ਸਵਾਲ ਤੁਸੀਂ ਡੈਫੀਨੇਸ਼ਨ ਪੁੱਛਿਆ ਆਮ ਆਦਮੀ ਪਾਕਿ ਸਰਕਾਰੀ ਲਾਪਤਾ ਵੀ ਕਹਿੰਦੇ ਆ ਚੈਲੰਜ ਕਿੱਤਾ ਜਾ ਰਿਹਾ ਸੀ ਜਾਕੀ ਉਸ ਬੰਗਲਾਦੇਸ਼ੀ ਇੱਕ ਇਸ ਕੀ ਉਹ ਜਦੋਂ ਅਸੀਂ ਦਿੱਲੀ ਗਏ ਸੀ ਉਹ ਕਹਿੰਦੇ ਜੀ ਪੰਜਾਬ ਚੋਂ ਗੱਡੀਆਂ ਨੋਟਾਂ ਦੀਆਂ ਭਰ ਕੇ ਆਉਂਦੀਆਂ ਇਹਨਾਂ ਨੇ ਸਾਡੇ ਮੁੱਖ ਮੰਤਰੀ ਜਿੱਥੇ ਠਹਾਰੇ ਹੋਏ ਸੀਗੇ ਉੱਥੇ ਰੇਡ ਕੀਤਾ ਇਹਨਾਂ ਨੇ ਅੱਜ ਤੱਕ ਹੋਇਆ ਨਹੀਂ ਆ ਵੀ ਮੁੱਖ ਮੰਤਰੀ ਦੀ ਰੈਜ਼ਿਡੈਂਸ ਨੂੰ ਰੇਡ ਕੀਤਾ ਜਾਵੇ ਇਹਨਾਂ ਨੇ ਸਾਡੀਆਂ ਗੱਡੀਆਂ ਚੱਕਾਂ ਲਈਆਂ ਸਾਰਿਆਂ ਦੀਆਂ ਜੇ ਵੱਲੋਂ ਉਹਨਾਂ ਨੂੰ ਇਹਨਾਂ ਨੂੰ ਇੱਕ ਥੇਲਾ ਨਹੀਂ ਮਿਲਿਆ ਕਿਉਂਕਿ ਉਹਨਾਂ ਨੂੰ ਉਹਨਾਂ ਤੁਸੀਂ ਝੂਠਾ ਪ੍ਰਚਾਰ ਕਰਕੇ ਦਿੱਲੀ ਦੇ ਵਿੱਚ ਵੀ ਪੰਜਾਬ ਦੇ ਲੋਕ ਤੋਂ ਗੱਡੀਆਂ ਭਰ ਕੇ ਲਿਆ ਰਹੇ ਆ ਪੈਸੇ ਵੰਡ ਰਹੇ ਆ ਪੈਸੇ ਇਹਨਾਂ ਦੇ ਬੰਦੇ ਵੰਡ ਰਹੇ ਸੀਗੇ ਉਹਦੀਆਂ ਵੀਡੀਓ ਮੀਡੀਆ ਵਾਲਿਆਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਮਾਰਕ ਨੂੰ ਪਬਲਿਕ ਕੀਤਾ ਔਰ ਉਹ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚੇ ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ ਸਾਡੇ ਖਿਲਾਫ ਇਹ ਭੰਡੀ ਪ੍ਰਚਾਰ ਕਰਦੇ ਸੀ ਤੇ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਮਾਫੀ ਪਕੜੋ ਨਹੀਂ ਮੰਗੀ ਤੇ ਮੈਂ ਹੁਣ ਵੀ ਉਮੀਦ ਕਰਦਾ ਕਿ ਬੈਟਰ ਸੈਂਸ ਵਿੱਚ ਪ੍ਰਵੇਲ ਹੈ ਮਾਫੀ ਮੰਨ ਕੇ ਕਿ ਸਾਥੋ ਗਲਤੀ ਹੋਈ ਆ ਇਹਨਾਂ ਨੇ ਗਲਤ ਝੂਠਾ ਪ੍ਰਚਾਰ ਕੀਤਾ ਨੇਚਰਲੀ ਜੇ ਤੁਹਾਡੇ ਬਾਰੇ ਕੋਈ ਝੂਠਾ الزام ਲਾਏਗਾ ਦੋਖ ਹੋਏਗਾ ਇਕੰਦਾ ਸਰ ਇੱਕ ਸੁਭੀਰਤਾਦਲੀ ਹਾਈ ਕੋਰਟ ਦਾ ਦੇਖੋ ਦੇਖੋ ਜਿਹੜਾ ਕੋਈ ਇੱਕ ਲੀਗਲ ਪ੍ਰੋਸੈਸ ਚੱਲਦੀ ਪਈ ਆ ਸਾਰੇ ਉਦੇ ਜੇ ਮਾਨਯੋਗ ਅਦਾਲਤ ਦਾ ਕੋਈ ਹੁਕਮ ਹੈ ਉਹ ਉਹਨਾਂ ਨੇ ਚੈਲੰਜ ਕੀਤਾ ਠੀਕ ਹੈ ਜੀ ਉਹ ਅਦਾਲਤ ਦੇਖੇਗੀ ਜੀ ਸਰ ਬਿਲਡਿੰਗ ਤਿਆਰ ਹੋ ਰਹੀ ਹੈ ਕਾਫੀ ਤਿਆਰ ਹੋ ਰਹੀ ਦਿੱਤੀ ਇਹ ਨਾ ਜੀ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ ਇਹ ਪਹਿਲਾ ਇਹ ਨਵਾਂ ਕਨਸੈਪਟ ਹੈ ਕਿ ਜੀ ਪਹਿਲਾਂ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਪਈ ਹੋ ਜੀ ਕਸੂਰਤ ਜਦੋਂ ਮਰੀਜ਼ ਹਸਪਤਾਲ ਜਾਂਦਾ ਨਾ ਜੀ ਉਸ ਵਲੇ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ ਕਿਸੇ ਦਾ ਕੋਈ ਮਤਲਬ ਕਿਸੇ ਨੂੰ ਪਾਸਾ ਮਾਰਿਆ ਹੋਇਆ ਜਾਂ ਉਹਦੇ ਦਰਦ ਹੋ ਰਹੀ ਆ ਕੌਲਿਕ ਹੋ ਰਿਹਾ ਜਾਂ ਕੋਈ ਪੌਇਜ਼ਨਿੰਗ ਦਾ ਕੇਸ ਹੋ ਗਿਆ ਜਦੋਂ ਕਿਸੇ ਵੀ ਐਮਰਜੈਂਸੀ ਪੇਸ਼ੈਂਟ ਆਂਦਾ ਤੇ ਬਿਲਕੁਲ ਸਾਹਮਣੇ ਐਮਰਜੈਂਸੀ ਆ ਉਹਨਾਂ ਨੂੰ ਸਮਝਣ ਲੱਗਦੀ ਜਾਣਾ ਕਿੱਥੇ ਕਰਨਾ ਕਿ ਇਹ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਏਗਾ ਜਿਹੜਾ ਇੱਥੇ ਸਟਾਫ ਹੋਏਗਾ ਉਹ ਉਹਨਾਂ ਨੂੰ ਗਾਈਡ ਕਰੇਗਾ ਐਮਰਜੈਂਸੀ 'ਚ 100 ਬੰਦਾ ਜਾ ਕੇ ਭੜ ਜਾਂਦਾ ਉਹ ਨਹੀਂ ਜਾਣਗੇ ਇੱਕ ਪੇਸ਼ੈਂਟ ਜਾਏਗਾ ਇੱਕ ਟੈਂਡੈਂਟ ਜਾਏਗਾ ਇੱਕ ਸਾਡਾ ਟ੍ਰੇਨ ਜਿਹੜਾ ਬੰਦਾ ਹੋਏਗਾ ਸਟਾਫ ਉਹਨਾਂ ਨੂੰ ਲੈ ਕੇ ਜਾਏਗਾ ਉਹਨਾਂ ਦਾ ਇਮੀਡੀਏਟਲੀ ਉਹਨਾਂ ਦਾ ਜੋ ਸਾਰਾ ਰਿਕਾਰਡ ਬਣਨਾ ਉਹਨਾਂ ਦਾ ਸਾਰਾ ਕੁਝ ਕਰੇਗਾ ਉਸ ਤੋਂ ਬਾਅਦ ਜਿਹ ਕਨਸਲਟੇਸ਼ਨ ਹੋ ਗਈ ਹੈ ਕਿਸੇ ਦੂਜੇ ਸਪੈਸ਼ਲਿਸਟ ਨੂੰ ਬੁਲਾ ਕੇ ਦਿਖਾਣਾ ਉਹ ਸਾਰਾ ਕੁਝ ਸਾਡਾ ਜਿਹੜਾ ਸਟਾਫ ਹੈ ਉਹ ਕੋਆਰਡੀਨੇਟ ਕਰੇਗਾ ਔਰ ਬਾਕੀ ਦੇ ਜਿਹੜੇ ਮੈਂਬਰ ਹੋਣਗੇ ਉਹਨਾਂ ਨੂੰ ਇੱਥੇ ਉਹਨਾਂ ਦੇ ਬੈਠਣ ਵਾਸਤੇ 에어 ਕੰਡੀਸ਼ਨ ਚੈਂਬਰ ਹੋਣਗੇ ਉਹਨਾਂ ਨੂੰ ਕਹਣਾ ਵੀ ਇੱਥੇ ਬੈਠੋ ਤੁਸੀਂ ਭਾਈ ਸਾਹਿਬ ਪਾਣੀ ਪੀਓ ਚਾਹ ਪੀਓ ਅਸੀਂ ਤੁਹਾਡੇ ਪੇਸ਼ੈਂਟ ਦੇ ਲੁੱਕ ਆਫਟਰ ਕਰਦੇ ਆ ਇਹ ਔਰ ਇਹਦੇ ਵਿੱਚ 24 ਘੰਟੇ ਇੱਥੇ ਜਿਹੜੀ ਦਵਾਈ ਮਿਲੇਗੀ ਕੰਟੀਨਿਊ ਹੋਏਗੀ ਮਰੀਜ਼ਾਂ ਦੇ ਆਰਾਮ ਕਰਨ ਦੀ ਜਗ੍ਹਾ ਹੋਏਗੀ ਔਰ ਇਸ ਤੋਂ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ ਔਰ ਅਰਵਿੰ ਜਿਹੜਾ ਯੂਨੀਵਰਸਲ ਜਿਹੜਾ ਹੈਗਾ ਸਾਰੀਆਂ ਫੈਮਲੀਆਂ ਦਾ 65 ਲੱਖ ਫੈਮਲੀਆਂ ਦਾ 10 ਲੱਖ ਦਾ ਬੀਮਾ ਹੋਏਗਾ ਉਹ ਸਾਰੀ ਜਾਣਕਾਰੀ ਇੱਥੇ ਮਿਲੇਗੀ ਉਹਨਾਂ ਨੂੰ ਜਦੋਂ ਮਰਜੀ ਬੰਦਾ ਜੇ ਪੰਜਾਬ ਦਾ ਬੰਦਾ ਹੋਵੇ ਉਹ ਕੋ ਸਿਰਫ ਆਧਾਰ ਕਾਰਡ ਹੋਣਾ ਚਾਹੀਦਾ ਉਹਦਾ ਕਾਰਡ ਬਣ ਜਾਏਗਾ 10 ਲੱਖ ਦਾ ਤੇ ਉਹਦੇ ਦਾ ਸਾਰਾ ਇਲਾਜ ਸਾਰੇ ਬੰਦਿਆਂ ਦਾ ਫ੍ਰੀ ਹੋਏਗਾ ਜਿੱਦਾਂ ਸੋ ਇਹ ਸੈਂਟਰ ਉਹਦੇ ਵਾਸਤੇ ਜਿਹੜਾ ਹੈਗਾ ਸਾਡਾ ਨੋਡਲ ਸੈਂਟਰ ਹੋਏਗਾ ਇਹ ਤਕਰੀਬਨ ਤਕਰੀਬਨ ਜਿਹੜਾ ਸਾਡਾ ਹੈਗਾ ਇਹ ਤਿਆਰ ਹੈਗਾ ਇਹ ਕਿੰਗਸ 11 ਜਿਹੜੇ ਪੰਜਾਬ ਹੈਗੇ ਆ ਉਹ ਸਾਨੂੰ ਤਿਆਰ ਕਰਕੇ ਦੇ ਰਿਹਾ ਸਾਰਾ ਖਰਚਾ ਉਹ ਕਰ ਰਿਹਾ ਕਿ ਨਾ ਇਹਦੇ ਤੋਂ ਮੇਰੇ ਖਿਆਲ 80 ਲੱਖ ਪਲੱਸ ਦਾ ਉਹਨਾਂ ਦਾ ਬਜਟ ਸੀਗਾ ਬਾਕੀ ਦੇਖਦੇ ਆ ਵੀ ਜੇ ਉਹਨਾਂ ਦੇ ਬਚ ਗਿਆ ਤਾਂ ਫਿਰ ਅਸੀਂ ਸੋਚਾਂਗੇ ਤੇ ਲੇਟਰ ਆਨ ਸਾਡੀ ਪ੍ਰਪੋਜ਼ਲ ਆ ਗਿਆ ਕਿ ਇਹਦੇ ਉੱਪਰ ਅਸੀਂ ਡਾਕਟਰਸ ਕੈਂਟੀਨ ਆਲਸੋ ਸਰ ਪੰਜਾਬ ਬਹੁਤ ਵਧੀਆ ਕੈਂਟੀਨ ਜਿਹੜੀ ਬਣਾਵਾਗੇ ਅਸੀਂ ਕਿਹੜੀ ਕਿਹੜੀ ਜਗ੍ਹਾ ਤੇ ਬਣ ਰਹੀ ਇਹ ਸਾਰੇ ਹਸਪਤਾਲਾਂ 'ਚ ਬਣਾਵਾਗੇ ਜੀ ਸਾਰੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਔਰ ਮੈਡੀਕਲ ਕਾਲਜ ਦੇ ਸਾਰੇ ਉਹਨਾਂ ਦੇ ਵਿੱਚ ਸਭ ਪਹਿਲਾਂ ਇਹ ਪਾਇਲਟ ਆ ਸਭ ਤੋਂ ਪਹਿਲਾਂ ਇਹ ਹੈਗਾ ਜੀ ਸਭ ਤੋਂ ਪਹਿਲਾਂ ਇੱਥੇ ਬਣਾਉਣ ਹੁਣ ਸਾਰੇ ਜਿੰਨੇ ਸਾਡੇ ਮੈਡੀਕਲ ਕਾਲਜਾਂ ਜਿਲ੍ਹਾ ਹਸਪਤਾਲਾਂ ਤੇ ਬਣਾਵਾਂਗੇ ਫਿਰ ਸਬ ਡਿਵੀਜ਼ਨ ਹਸਪਤਾਲ ਤੇ ਬਣਾਵਾਂਗੇ ਤਾਂ ਕਿ ਜਦੋਂ ਪੇਸ਼ੈਂਟਸ ਆਉਂਦਾ ਉਹਦੇ ਨਾਲ ਬਹੁਤ سارے ਟੈਂਡੈਂਟਸ ਹੁੰਦੇ ਆ ਕਈ ਜਗ੍ਹਾ ਝਗੜੇ ਵੀ ਹੁੰਦੇ ਆ ਤੇ ਉਹ ਝਗੜੇ ਝੜੇ ਉਹਨੇ ਬੰਦ ਹੋ ਜਾਣਗੇ ਡਾਕਟਰਸ ਦਾ ਕਨਫਲਿਕਟ ਹੋਣਾ ਬੰਦ ਹੋ ਜਾਊਗਾ ਕਿਉਂਕਿ ਜਾਣੇ ਨਹੀਂ ਅੰਦਰ ਪੇਸ਼ੈਂਟ ਜਾਏਗਾ ਇੱਕ ਟਨਨੇਟ ਜਾਏਗਾ ਇਹ ਮੈਨੂੰ ਲੱਗਦਾ ਵੀ ਉਹਨਾਂ ਨੇ ਇਸ ਮਹੀਨੇ ਦੇ ਕੀਤਾ ਕੰਪਲੀਟ ਕਰ ਦੇਣਗੇ ਇਹ ਮਈ ਦੇ ਮਹੀਨੇ ਦੇ ਵਿੱਚ ਹੋ ਜਾਏਗਾ ਬਾਕੀ ਤੁਹਾਨੂੰ ਐਗਜੈਕਟ ਡੇਟ ਜਿਹੜਾ ਬੜੀ ਜਲਦੀ ਦੇ ਦਾਂਗੇ ਇਹ ਤੇ ਇੱਥੇ ਪੇਸ਼ੈਂਟ ਦਾ ਸਾਰੀ ਜਿਹੜੀ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਪੂਰੀ ਜਾਣਕਾਰੀ ਇਸ ਤੋਂ ਸਾਇਕੋ ਬੰਦਾ ਅੰਦਰ ਗਿਆ ਪੇਸ਼ੈਂਟ ਗਿਆ ਦਖਾਨ ਗਿਆ ਡਾਕਟਰ ਦਾ ਉਹਨੂੰ ਡਾਕਟਰ ਨੇ ਕਿਹਾ ਵੀ ਤੇਰਾ ਆਪਰੇਸ਼ਨ ਹੋਣਾ ਠੀਕ ਹੈ ਜੀ ਉਹ ਮੁੜ ਕੇ ਇੱਥੇ ਆਏਗਾ ਸਾਡੇ ਕੋਲ ਆਏਗਾ ਉਹਨੂੰ ਦੇਖਾਂਗੇ ਅਸੀਂ ਉਹਦਾ ਕਾਰਡ ਬਣਾਵਾਂਗੇ ਉਹਨੂੰ ਕਹਾਂਗੇ ਵੀ ਤੁਹਾਡਾ ਪ੍ਰੈਸ਼ਰ ਹੋਣਾ ਤੁਸੀਂ ਚਿੰਤਾ ਨਹੀਂ ਕਰਨੀ ਉਹਨੂੰ ਗਾਈਡ ਕਰਨਗੇ ਵੀ ਤੁਸੀਂ ਜਿਹੜਾ ਹੈਗਾ ਵੀ ਤੁਸੀਂ ਮਨ ਦਾ ਪੇਸ਼ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਖਾਲੀ ਪੇਟ ਆਣਾ ਕਦੋਂ ਆਣਾ ਕੀ ਕਰਨਾ ਹੈ ਕਿਹੜੇ-ਕਿਹੜੇ ਟੈਸਟ ਕਰਾਣੇ ਆ ਉਹਦੇ ਟੈਸਟ ਹੋ ਜਾਣਗੇ ਸਾਰੇ ਉਹਦਾ ਫਿਰ ਉਹਦਾ ਕਾਰਡ ਬਣਾ ਕੇ ਉਹਨੂੰ ਦੱਸਣਗੇ ਡਾਕਟਰ ਦੇ ਜਿਹੜਾ ਉਹਨਾਂ ਦੇ ਨਾਲ ਕੋਆਰਡੀਨੇਟ ਕਰਨਗੇ ਔਰ ਪੇਸ਼ੈਂਟ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਣ ਦਿੱਤੀ ਜਾਏਗੀ ਤੇ 24/7 ਚੱਲੇਗਾ ਜਿਹੜੀ ਐਮਰਜੈਂਸੀ ਵਾਸਤੇ 24 ਘੰਟੇ ਚੱਲੇਗਾ ਜੀ ਇਸ ਤਰ੍ਹਾਂ ਦੀਆਂ ਖ अपने आले दुआले तो देख लैनल सब्सक्राइब करो तो खबर शेयर करो अगलिया खबर देखते रहो इंडियन टीवी न्यूज